Brought you by Independence. कण कण में स्वाद, कण कण में भारत।
Gulab Kaur, ਇਸ ਨਾਂ ਤੇ ਇਸ ਨਾਲ ਜੁੜੀ ਦਲੇਰੀ ਤੇ ਦੇਸ਼ ਭਗਤੀ ਦੀ ਕਹਾਣੀ ਸ਼ਾਇਦ ਹੀ ਜ਼ਿਆਦਾ ਲੋਕਾਂ ਨੂੰ ਪਤਾ ਹੋਵੇ। ਵਿਦੇਸ਼ੀ ਧਰਤੀ ਦੀ ਆਰਾਮਦਾਇਕ ਜ਼ਿੰਦਗੀ ਠੁਕਰਾ ਕੇ ਜਾਨ ਜੋਖਿਮ 'ਚ ਪਾਈ ਤੇ ਅੰਗਰੇਜ਼ਾਂ ਦੇ ਛੱਕੇ ਛੁਡਾਏ। ਹੋਰ ਤਾਂ ਹੋਰ, ਦੇਸ਼ ਦੀ ਆਜ਼ਾਦੀ ਲਈ ਇਹਨਾਂ ਨੇ ਆਪਣੇ ਪਤੀ ਨੂੰ ਵੀ ਛੱਡ ਦਿੱਤਾ। Gulab Kaur ਦੇ ਜਜ਼ਬੇ ਦੀ ਐਸੀ ਕਹਾਣੀ ਜਿਸ ਦੀ ਬਦੌਲਤ ਅਸੀਂ ਆਜ਼ਾਦੀ ਦੀ ਮਹਿਕ ਲੈ ਪਾ ਰਹੇ ਹਾਂ। ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਇਤਿਹਾਸ ਦੇ ਪੰਨਿਆਂ 'ਚੋਂ Gulab Kaur ਦੀ ਇੱਕ ਤਸਵੀਰ ਹੀ ਸਾਹਮਣੇ ਆਈ ਹੈ। ਇਸ ਤਸਵੀਰ ਨਾਲ ਹੀ ਇਹਨਾਂ ਦੀ ਦੇਸ਼ ਤੇ ਮਰ ਮਿਟਣ ਦੀ ਪੂਰੀ ਕਹਾਣੀ ਸੁਣਾਉਂਦੇ ਹਾਂ। ਕੇਂਦਰ ਸਰਕਾਰ ਦੀ ਵੈਬਸਾਈਟ ਅੰਮ੍ਰਿਤ ਮਹੋਤਸਵ 'ਚ ਅਨਸੰਗ ਹੀਰੋਜ਼ 'ਚ Gulab Kaur ਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। Gulab Kaur ਦਾ ਜਨਮ ਜ਼ਿਲ੍ਹਾ ਸੰਗਰੂਰ ਦੇ ਪਿੰਡ ਬਖਸ਼ੀਵਾਲਾ 'ਚ ਹੋਇਆ ਸਾਲ ਅਠਾਰਾਂ ਸੌ ਨੱਬੇ 'ਚ। ਨੇੜਲੇ ਪਿੰਡ ਜਖੇਪਾਲ ਦੇ ਰਹਿਣ ਵਾਲੇ ਮਾਨ ਸਿੰਘ ਨਾਲ ਵਿਆਹ ਹੋਇਆ। ਦੋਵਾਂ ਨੇ ਖੇਤੀ ਕਰਕੇ ਘਰ ਚਲਾਉਣਾ, ਪਰ ਹਾਲਾਤ ਐਸੇ ਕਿ ਕੁਝ ਬਚਦਾ ਹੀ ਨਹੀਂ ਸੀ, ਰੋਟੀ ਵੀ ਨਹੀਂ ਸੀ ਜੁੜਦੀ ਤੇ ਚੰਗੀ ਜ਼ਿੰਦਗੀ ਜਿਉਣ ਲਈ ਕਰਜ਼ਾ ਚੁੱਕ ਕੇ ਪਤੀ ਨਾਲ ਮਨੀਲਾ ਚਲੇ ਗਏ। ਅੱਗੇ ਅਮਰੀਕਾ ਜਾਣ ਦਾ ਪਲਾਨ ਸੀ। ਮਨੀਲਾ 'ਚ ਦੋਵਾਂ ਨੇ ਗਦਰ ਪਾਰਟੀ ਦਾ ਇੱਕ ਪ੍ਰੋਗਰਾਮ ਅਟੈਂਡ ਕੀਤਾ ਤੇ ਉਸ ਤੋਂ ਬਾਅਦ ਐਸੀ ਸੋਚ ਬਦਲੀ ਕਿ ਦੇਸ਼ ਦੀ ਆਜ਼ਾਦੀ ਲਈ ਜੂਝਣ ਦਾ ਮਨ ਬਣਾ ਲਿਆ। ਪਰ ਕੁਝ ਸਮੇਂ ਬਾਅਦ ਕੁਝ ਐਸਾ ਹੋਇਆ ਕਿ ਪਤੀ ਮਾਨ ਸਿੰਘ ਨੇ ਪੈਰ ਪਿੱਛੇ ਖਿੱਚ ਲਏ, ਪਰ Gulab Kaur ਆਪਣੇ ਲਫ਼ਜ਼ਾਂ ਦੇ ਐਸੇ ਪੱਕੇ ਸੀ ਕਿ ਪਤੀ ਨੂੰ ਦੇਸ਼ ਦੀ ਆਜ਼ਾਦੀ ਲਈ ਛੱਡ ਕੇ ਇਕੱਲੇ ਨਿਕਲ ਗਏ ਤੇ ਸਾਰੀ ਉਮਰ ਆਜ਼ਾਦੀ ਸੰਗਰਾਮ ਦੇ ਲੇਖੇ ਲਾ ਦਿੱਤੀ। ਕਦੇ ਵੀ ਪਿਛਾਂਹ ਮੁੜ ਕੇ ਨਹੀਂ ਦੇਖਿਆ। ਗਦਰ ਪਾਰਟੀ ਵਿੱਚ ਬੀਬੀ Gulab Kaur ਮਾਈ ਭਾਗੋ ਦੇ ਵਾਰਸ ਵਜੋਂ ਮੰਨੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ Gulab Kaur ਨੇ ਪਤੀ ਨੂੰ ਕਿਹਾ ਕਿ ਵਿਦੇਸ਼ਾਂ ਵਿੱਚ ਕੰਮ ਕਰਨ ਨਾਲੋਂ ਪਹਿਲਾਂ ਦੇਸ਼ ਨੂੰ ਆਜ਼ਾਦ ਕਰਾਉਣ ਲਈ ਚੱਲੀਏ ਤੇ ਗਦਰ ਪਾਰਟੀ ਦਾ ਸਾਥ ਦਈਏ। ਆਜ਼ਾਦੀ ਪਿੱਛੋਂ ਆਪਣਾ ਖਾਣਾ ਪੀਣਾ, ਉੱਠਣਾ ਬੈਠਣਾ, ਸੋਣਾ ਜਾਗਣਾ, ਮਰਨਾ ਜੀਣਾ ਸਭ ਦੇਸ਼ ਵਾਸਤੇ ਹੋਵੇਗਾ। ਜਿੱਥੇ ਆਪਾਂ ਸੁੱਖ ਦਾ ਸਾਹ ਲਵਾਂਗੇ, ਉੱਥੇ ਹੀ ਆਪਣੀ ਔਲਾਦ ਵੀ ਸੁੱਖ ਪਾਵੇਗੀ। ਪਰ ਮਾਨ ਸਿੰਘ ਨੇ ਮਨਾ ਕਰ ਦਿੱਤਾ। Gulab Kaur ਚਾਲੀ ਹੋਰ ਗਦਰੀਆਂ ਨਾਲ ਐਸ ਐਸ ਕੋਰੀਆ ਜਹਾਜ਼ ਰਾਹੀਂ ਭਾਰਤ ਲਈ ਰਵਾਨਾ ਹੋਏ ਤੇ ਜੱਥੇ ਦਾ ਹਿੱਸਾ ਬਣ ਗਏ। ਕਲਕੱਤਾ ਦੀ ਬੰਦਰਗਾਹ ਤੋਂ ਉਤਰਦਿਆਂ Gulab Kaur ਨੇ ਕਾਗਜ਼ੀ ਕਾਰਵਾਈ ਮੁਕੰਮਲ ਕਰਵਾਉਣ ਲਈ ਆਪਣੇ ਪਤੀ ਦਾ ਨਾਂ ਜੀਵਨ ਸਿੰਘ ਪਿੰਡ ਦੋਲਾ ਸਿੰਘ ਵਾਲਾ ਲਿਖਵਾਇਆ। ਇਹ ਸਿਰਫ ਪੁਲਿਸ ਤੋਂ ਬਚਣ ਦਾ ਬਹਾਨਾ ਸੀ। ਭਾਰਤ ਪਹੁੰਚਣ ਉੱਤੇ Gulab Kaur ਕੁਝ ਹੋਰ ਗਦਰੀਆਂ ਨਾਲ ਕਪੂਰਥਲਾ, ਹੁਸ਼ਿਆਰਪੁਰ, ਜਲੰਧਰ ਵਿੱਚ ਸਰਗਰਮ ਰਹੇ ਤੇ ਬੀਬੀ Gulab Kaur ਬ੍ਰਿਟਿਸ਼ ਸਰਕਾਰ ਦੇ ਵਫਾਦਾਰਾਂ, ਪੁਲਿਸ ਅਤੇ ਹਾਕਮਾਂ ਦੀਆਂ ਨਜ਼ਰਾਂ ਤੋਂ ਬਚ ਕੇ ਕਈ ਵਾਰ ਭੇਸ ਵਟਾ ਕੇ ਹਰ ਕੰਮ ਨੂੰ ਸੂਝ-ਬੂਝ ਨਾਲ ਅੰਜਾਮ ਦਿੰਦੇ ਸੀ, ਜੋ ਵੀ ਗਦਰ ਪਾਰਟੀ ਵੱਲੋਂ ਉਹਨਾਂ ਨੂੰ ਸੌਂਪਿਆ ਜਾਂਦਾ ਸੀ। ਪੁਲਿਸ ਨੇ ਉਹਨਾਂ ਨੂੰ ਧਿਆਣਾ ਇੰਟਰੋਗੇਸ਼ਨ ਸੈਂਟਰ ਵਿੱਚ ਹਿਰਾਸਤ 'ਚ ਲਿਆ। ਗਦਰ ਲਹਿਰ ਦੇ ਨਾਕਾਮ ਰਹਿਣ ਤੋਂ ਬਾਅਦ ਵੀ ਉਹਨਾਂ ਦਾ ਗਦਰ ਵਿਚਾਰਧਾਰਾ ਵਿੱਚ ਅਕੀਦਾ ਬਣਿਆ ਰਿਹਾ।
ਰੋਟੀਆਂ ਵਾਲੇ ਟੋਕਰੇ ਵਿੱਚ ਅਸਲਾ ਅਤੇ ਹੋਰ ਹਥਿਆਰ ਰੱਖ ਕੇ ਪੁਲਿਸ ਦੇ ਘੇਰੇ ਵਿੱਚੋਂ ਨਿਕਲ ਜਾਣਾ ਕੋਈ ਮਾਮੂਲੀ ਗੱਲ ਨਹੀਂ। ਫੜੇ ਜਾਣ ਤੇ ਉਹਨਾਂ ਨੂੰ ਅੰਜਾਮ ਵੀ ਭੁਗਤਣੇ ਪਏ। ਇੱਕ ਰਿਪੋਰਟ ਦੇ ਮੁਤਾਬਕ ਗ੍ਰਿਫਤਾਰ ਕਰਕੇ Gulab Kaur ਜੀ ਨੂੰ ਲਾਹੌਰ ਦੇ ਸ਼ਾਹੀ ਕਿਲੇ, ਜਿਸ ਨੂੰ ਆਮ ਭਾਸ਼ਾ ਵਿੱਚ ਬੁੱਚੜਖਾਨਾ ਵੀ ਕਿਹਾ ਜਾਂਦਾ ਸੀ, ਵਿੱਚ ਕੈਦ ਕਰ ਦਿੱਤਾ ਗਿਆ। ਗਦਰ ਪਾਰਟੀ ਦੇ ਭੇਦ ਅਤੇ ਗਦਰੀ ਸਾਥੀਆਂ ਦੇ ਨਾਂ, ਉਹਨਾਂ ਦੇ ਟਿਕਾਣੇ ਅਤੇ ਰਣਨੀਤੀ ਜਾਣਨ ਲਈ ਤਸ਼ੱਦਦ ਕੀਤਾ ਗਿਆ, ਪਰ ਬਰਤਾਨਵੀ ਸਰਕਾਰ ਉਹਨਾਂ ਦੇ ਮੂੰਹੋਂ ਵਿੱਚੋਂ ਕੋਈ ਵੀ ਭੇਤ ਕਢਵਾ ਨਹੀਂ ਸਕੀ। ਆਖਿਰ ਸਰਕਾਰ ਨੇ ਥੱਕ ਹਾਰ ਕੇ ਹੱਡੀਆਂ ਦੀ ਮੁੱਠ ਬਣੀ ਅਧਮੋਈ Gulab Kaur ਨੂੰ ਰਿਹਾ ਕਰ ਦਿੱਤਾ। ਫਿਰ ਉਹਨਾਂ ਦੇ ਗਦਰੀ ਸਾਥੀ ਇਹਨਾਂ ਨੂੰ ਪਿੰਡ ਕੋਟਲਾ ਨੋਦ ਸਿੰਘ ਵਾਲਾ ਲੈ ਗਏ, ਜੋ ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਹੈ। ਉਹ ਉੱਥੇ ਭਾਈ ਅਮਰ ਸਿੰਘ ਕੋਲ ਰਹਿਣ ਲੱਗ ਪਈ। ਇਸ ਤੇ ਥਾਂ ਤੇ Gulab Kaur ਜੀ ਨੇ ਉੱਨੀ ਸੌ ਇਕਤਾਲੀ ਵਿੱਚ ਆਖਰੀ ਸਾਹ ਲਏ। ਤੇ ਇਸ ਆਜ਼ਾਦੀ ਦੀ ਲੜਾਈ ਦੇ ਵਿੱਚ ਲੜਨ ਵਾਲੀ ਬੀਬੀ Gulab Kaur ਜੀ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।